ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਮੇਰੇ ਬਹੁਤ ਹੀ ਸਤਿਕਾਰਯੋਗ ETT 5994 cadre ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਸਾਰੇ ਭੈਣਾਂ ਭਾਈ ਠੀਕ ਠਾਕ ਹੋਵੋਗੇ। ਸੋ ਸਾਥੀਓ, ਅੱਜ ਜਿਹੜੀ ਆਪਣੀ ਮੀਟਿੰਗ ਸਿੱਖਿਆ ਮੰਤਰੀ ਸਾਹਿਬ ਨਾਲ ਪੈਨਲ ਮੀਟਿੰਗ ਸੀ, ਜਿਹਦੇ ਵਿੱਚ ਆਪਣੇ DGSE ਸਾਹਿਬ, ਐਜੂਕੇਸ਼ਨ ਸੈਕਟਰੀ ਤੇ ਸਪੈਸ਼ਲ ਸੈਕਟਰੀ ਐਜੂਕੇਸ਼ਨ ਸੀਗੇ। ਸੋ ਸਾਥੀਓ, ਉਸ ਦੇ ਵਿੱਚ ਜਿਹੜੇ ਆਪਣੇ ਮੇਨ ਮੁੱਦੇ ਸੀ ਉਹ ਰੱਖੇ ਗਏ। ਸਭ ਤੋਂ ਪਹਿਲਾ ਮੁੱਦਾ ਤਾਂ ਇਹ ਸੀਗਾ ਵੀ ਭਰਤੀ ਸਾਡੀ 4 ਮਾਰਚ ਨੂੰ ਕਿਉਂ ਨਹੀਂ ਬਾਹਰ ਆਈ ਤੇ 4 ਅਪ੍ਰੈਲ ਲਈ ਜਿਹੜੀ ਸਰਕਾਰ ਕੀ ਕਰ ਰਹੀ ਆ। ਸੋ ਸਾਰੇ ਕੇਡਰ ਦੀ ਮੰਗ ਸੀ ਗਰੁੱਪਾਂ ਦੇ ਵਿੱਚ, ਮੈਸੇਜਾਂ ਦੇ ਵਿੱਚ ਜਾਂ ਫੋਨ ਕਾਲ ਤੇ ਵੀ ਸਾਰੀ ਸਟੇਟ ਕਮੇਟੀ ਨੂੰ ਕਿ AG ਸਾਹਿਬ ਨੂੰ ਪੇਸ਼ ਕਰਵਾਈਏ ਕਿਵੇਂ ਨਾ ਕਿਵੇਂ। ਸੋ ਸਾਥੀਓ, ਸਭ ਤੋਂ ਪਹਿਲੀ ਗੱਲ ਅੱਜ ਜਿਹੜੀ AG ਸਾਹਿਬ ਦੀ ਹੋਈ ਸੀ, ਤਾਂ ਮੰਤਰੀ ਸਾਹਿਬ ਨੇ ਕਿਹਾ ਕਿ ਮੇਰੇ ਨਾਲ ਨਾਲ ਜਿਹੜੀ ਤੁਸੀਂ ਵੀ ਪਰਸਨਲੀ ਜਿਹੜੀ ਰਿਕੁਐਸਟ ਆ AG ਸਾਹਿਬ ਨੂੰ ਕਰੋ, ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗਾ, ਵੀ ਤੁਸੀਂ ਵੀ ਰਿਕੁਐਸਟ ਕਰੋ। ਮੈਂ ਵੀ ਕਹੂੰਗਾ ਕਿ ਸਾਰੇ ਤੁਹਾਡੇ ਤੇ ਮਾਣ ਕਰਦੇ ਨੇ, ਬਲੀਵ ਕਰਦੇ ਨੇ, ਵੀ ਤੁਸੀਂ ਇੱਕ ਵਾਰੀ ਇਹਨਾਂ ਬੱਚਿਆਂ ਦੀ ਖਾਤਰ, 6000 ਬੱਚਿਆਂ ਦੀ ਖਾਤਰ ਜ਼ਰੂਰ ਪੇਸ਼ ਹੋਵੋ। ਸੋ ਆਪਾਂ ਵੀ ਫਿਰ ਮੰਤਰੀ ਸਾਹਿਬ ਨੂੰ ਕਿਹਾ ਵੀ ਚਲੋ ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਨਾਲ ਜਾਣ ਨੂੰ ਤਿਆਰ ਹਾਂ, ਆਪਾਂ ਵੀ ਇੱਕ ਵਾਰੀ ਆ ਜਿਹੜੀ ਉਹ ਕਰਕੇ ਰਿਕੁਐਸਟ ਦੇਖ ਲੈਂਦੇ ਹਾਂ। ਸੋ ਹੋਪ ਆ ਕਿ AG ਸਾਹਿਬ ਜਿਹੜੀ ਆਪਣੀ ਰਿਕੁਐਸਟ ਆ ਉਹਨੂੰ ਨਹੀਂ ਟਾਲਣਗੇ ਤੇ ਜ਼ਰੂਰ ਪੇਸ਼ ਹੋਣਗੇ। ਸੋ ਦੂਜੀ ਗੱਲ ਸੀ ਜਿਹੜੀ ਸਾਥੀਓ ਕੋਡ ਆਫ ਕੰਡਕਟ ਦੀ। ਸੋ ਸਾਥੀਓ, ਅੱਜ ਹਾਲ ਦੀ ਘੜੀ ਵਿੱਚ ਤਾਂ ਜਿਹੜਾ ਐਜੂਕੇਸ਼ਨ ਸੈਕਟਰੀ ਵੱਲੋਂ ਤੇ ਆਪਣੇ DGSE sir ਵੱਲੋਂ ਵੀ ਮੰਤਰੀ ਸਾਹਿਬ ਦੇ ਸਾਹਮਣੇ ਇਹੀ ਕਿਹਾ ਗਿਆ ਕਿ ਸਰ, ਜਿਹੜੀ ਭਰਤੀ ਔਨ ਟਰੈਕ ਹੁੰਦੀ ਆ, ਔਨ ਰੋਡ ਹੁੰਦੀ ਆ, ਉਸ ਦੇ ਉੱਤੇ ਜਿਹੜਾ ਕੋਡ ਆਫ ਕੰਡਕਟ ਦਾ ਜਿਹੜਾ ਕੋਈ ਅਸਰ ਨਹੀਂ ਹੁੰਦਾ, ਵੀ ਆਪਾਂ ਜੁਆਇਨ ਜਿਹੜਾ ਕਰਵਾ ਸਕਦੇ ਆ। ਬਾਕੀ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਆ ਜਾਂ ਕਿੰਨੀ ਕੁ ਕਲੈਰਿਟੀ ਆ, ਇਹ ਤਾਂ ਸਾਥੀਓ ਜੇ ਵਿਦਇਨ ਕੋਡ ਆਫ ਕੰਡਕਟ 'ਚ ਆਪਣੀ ਭਰਤੀ ਬਾਹਰ ਆਉਂਦੀ ਆ ਉਸ ਤੋਂ ਬਾਅਦ ਪਤਾ ਲੱਗਣਾ। ਚਲੋ ਇੱਕ ਵਾਰੀ ਉਹਨਾਂ ਨੇ ਕਹਿ ਤਾ, ਆਪਾਂ ਇਸ ਗੱਲ ਤੇ ਉਹਨਾਂ ਨੂੰ ਕਨਵਿੰਸ ਤਾਂ ਕਰ ਸਕਦੇ ਆ ਵੀ ਤੁਸੀਂ ਸਰ ਸਾਨੂੰ ਫਲਾਣੀ ਮੀਟਿੰਗ 'ਚ ਆਹ ਗੱਲ ਕਹੀ ਸੀ। ਜੇ ਉਹ ਨਾ ਕਰਨਗੇ ਤਾਂ ਫਿਰ ਆਪਣੇ ਕੋਲੇ ਜਿਹੜੇ ਧਰਨੇ ਪ੍ਰਦਰਸ਼ਨ ਨੇ ਸਾਥੀਓ, ਉਹ ਤਾਂ ਤੁਹਾਡੇ ਹੌਸਲੇ ਨਾਲ ਜਾਂ ਤੁਹਾਡੇ ਸਾਥ ਨਾਲ ਆਪਣੇ ਕੋਲ ਹੈਗੇ ਹੀ ਨੇ। ਬਾਕੀ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਸਾਥੀਓ। ਪਹਿਲਾਂ ਵੀ ਬਾਰ-ਬਾਰ ਅਸੀਂ ਇਹੀ ਕਹਿੰਦੇ ਆ ਕਿ ਡੀਮੋਟੀਵੇਟ ਕਰਨ ਵਾਲੇ ਲੋਕਾਂ ਤੋਂ ਤੁਸੀਂ ਬਚਣਾ, ਕਿਉਂਕਿ ਜਿੰਨੀ ਸਾਰਿਆਂ ਨੂੰ ਲੋੜ ਆ ਜੌਬ ਦੀ, ਉਨੀ ਸਟੇਟ ਕਮੇਟੀ ਨੂੰ ਆ। ਸਟੇਟ ਕਮੇਟੀ ਕਦੇ ਨਹੀਂ ਚਾਹੂਗੀ ਕਿ ਸਾਡੀ ਭਰਤੀ ਹੈ ਜਿਹੜੀ ਲੇਟ ਹੋਵੇ। ਸਾਨੂੰ ਤਾਂ ਜਿੰਨੀ ਛੇਤੀ ਤੋਂ ਛੇਤੀ ਭਰਤੀ ਪੂਰੀ ਹੋਊਗੀ, ਅਸੀਂ ਉਨੀ ਜਲਦੀ ਫ੍ਰੀ ਹੋਵਾਂਗੇ। ਫਿਰ 2994 ਵਾਸਤੇ ਲੜਾਂਗੇ ਉਸ ਤੋਂ ਬਾਅਦ ਬੈਕਲੌਗ ਲਈ, ਜਿੰਨੀ ਜਲਦੀ ਪਹਿਲੀ ਲਿਸਟ ਆਊਗੀ ਸਾਥੀਓ। ਸੋ ਦੁਬਾਰਾ ਫੇਰ ਬੇਨਤੀ ਕਰਦੇ ਕਿ ਡੀਮੋਟੀਵੇਟ ਕਰਨ ਵਾਲੇ ਲੋਕਾਂ ਤੋਂ ਬਚੋ, ਵੱਧ ਤੋਂ ਵੱਧ ਸਟੇਟ ਕਮੇਟੀ ਦਾ ਸਾਥ ਦਿਓ ਜਿੱਦਾਂ ਤੁਸੀਂ ਪਹਿਲਾਂ ਦਿੱਤਾ, ਤੇ ਆਪਾਂ ਜਲਦ ਤੋਂ ਜਲਦ ਇਹ ਲੜਾਈ ਜਿੱਤ ਕੇ ਸਕੂਲਾਂ ਦੇ ਵਿੱਚ ਹੋਈਏ ਤੇ ਜਿਹੜੀ ਅਗਲੀ ਲੜਾਈ ਆ ਉਹਦੀ ਵਿਉਂਤਬੰਦੀ ਬਣਾਈਏ। ਸੋ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।